ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੀ ਕਦੇ ਭੁੱਖ ਮਨੁੱਖ ਦਾ ਵਿਸ਼ਵਾਸ ਹਿਲਾ ਸਕਦੀ ਹੈ ਕਿ ਗੁਰੂ ਦੇ ਨਾਲ ਰਹਿਣਾ ਸੌਖਾ ਹੁੰਦਾ ਹੈ ਜਾਂ ਇਸ ਰਾਹ 'ਚ ਕਠਿਨ ਇਮਤਿਹਾਨ ਵੀ ਆਉਂਦੇ ਹਨ? ਅੱਜ ਦੀ ਇਹ ਸਾਖੀ ਉਸ ਵੇਲੇ ਦੀ ਹੈ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਮਾਧੀ ਵਿੱਚ ਲੀਨ ਸਨ ਅਤੇ ਭਾਈ ਮਰਦਾਨਾ ਜੀ 2 ਦਿਨਾਂ ਦੀ ਭੁੱਖ ਨਾਲ ਟੁੱਟ ਰਹੇ ਸਨ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਮਨੁੱਖ ਦੀ ਆਸ ਕਿਉਂ ਟੁੱਟ ਜਾਂਦੀ ਹੈ। ਆਓ ਸਾਧ ਸੰਗਤ ਜੀ, ਇਸ ਸਾਖੀ ਨੂੰ ਬੜੇ ਧਿਆਨ ਨਾਲ ਸੁਣਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਤੇ ਨਾਲ ਹੀ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਵਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ 2 ਦਿਨ ਲਈ ਸਮਾਧੀ ਵਿੱਚ ਚਲੇ ਗਏ। ਕਹਿੰਦੇ 2 ਦਿਨ ਹੋ ਚੁੱਕੇ ਨੇ, ਗੁਰੂ ਸਾਹਿਬ ਨੇ ਆਪਣੇ ਨੇਤਰ ਨਹੀਂ ਖੋਲ੍ਹੇ। Guru Nanak Dev ji ਦੇ ਨਾਲ ਭਾਈ ਮਰਦਾਨਾ ਜੀ ਵੀ ਬੈਠੇ ਨੇ ਤੇ ਹੁਣ ਭਾਈ ਮਰਦਾਨਾ ਜੀ ਨੂੰ ਬਹੁਤ ਹੀ ਭੁੱਖ ਲੱਗੀ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਬੈਠੇ ਵੀ ਜੰਗਲ ਵਿੱਚ ਸਨ। ਉਹਨਾਂ ਦੇ ਆਸ-ਪਾਸ ਕੋਈ ਵੀ ਮਨੁੱਖ ਨਹੀਂ ਨਜ਼ਰ ਆਇਆ ਜਿਨ੍ਹਾਂ ਤੋਂ ਪ੍ਰਸ਼ਾਦਾ ਮੰਗ ਸਕਣ। ਬਸ ਰੱਬ ਦੀ ਇੰਨੀ ਕਿਰਪਾ ਸੀ ਕਿ ਲਾਗੇ ਠੰਡਾ ਜਲ ਵਗ ਰਿਹਾ ਸੀ। ਭਾਈ ਮਰਦਾਨਾ ਜੀ ਨੇ 2 ਦਿਨ ਕੁਝ ਵੀ ਨਹੀਂ ਖਾਧਾ, ਸਿਰਫ ਜਲ ਹੀ ਛਕ ਰਹੇ ਸੀ। ਸੰਗਤ ਜੀ, ਇਹ ਸਾਖੀ ਉਦੋਂ ਦੀ ਹੈ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਪਹਿਲੀ ਵਾਰ ਰੱਬ ਨਾਲ ਜੋੜਿਆ ਤੇ ਜਦ ਪਹਿਲੀ ਵਾਰ ਉਹਨਾਂ ਨੇ ਕੀਰਤਨ ਕੀਤਾ, ਉਦੋਂ ਗੁਰੂ ਨਾਨਕ ਸਾਹਿਬ ਦੀ 2 ਦਿਨ ਸਮਾਧੀ ਜੁੜ ਗਈ ਸੀ। ਹੁਣ ਭਾਈ ਮਰਦਾਨਾ ਜੀ ਆਪਣੇ ਮਨ ਵਿੱਚ ਵਿਚਾਰ ਕਰਦੇ ਨੇ ਕਿ ਗੁਰੂ ਸਾਹਿਬ ਤਾਂ ਇੱਥੇ ਬੈਠੇ ਨੇ ਤੇ ਮੈਂ ਇਹਨਾਂ ਨੂੰ ਛੱਡ ਕੇ ਵੀ ਨਹੀਂ ਜਾ ਸਕਦਾ। ਭਾਈ ਮਰਦਾਨਾ ਜੀ ਇਹ ਸੋਚਦੇ ਨੇ ਕਿ ਜੇ ਇਹ ਪਰਮਾਤਮਾ ਨਾਲ ਜੁੜ ਗਏ ਤਾਂ ਮੇਰਾ ਕੀ ਬਣੇਗਾ, ਕਿਉਂਕਿ ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਪਹਿਲੀ ਵਾਰ Guru Nanak Dev ji ਦੇ ਨਾਲ ਕੀਰਤਨ ਕਰਨ ਬੈਠੇ ਨੇ। ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲਾਂ ਹੀ ਬਚਨ ਕਰ ਦਿੱਤੇ ਸੀ ਕਿ ਮਰਦਾਨੇ, ਇਹ ਰਾਹ ਕੋਈ ਸੌਖਾ ਰਾਹ ਨਹੀਂ ਹੈ, ਇਹ ਰਾਹ ਬਹੁਤ ਔਖਾ ਹੈ, ਇਹ ਰਾਹ ਵਿੱਚ ਤੈਨੂੰ ਭੁੱਖ ਵੀ ਰਹਿਣੀ ਹੈ। ਤਾਂ ਹੀ ਭਾਈ ਮਰਦਾਨਾ ਜੀ ਨੇ ਕਿਹਾ ਸੀ, ਜੋ ਮਰਜ਼ੀ ਹੋ ਮਹਾਰਾਜ, ਮੈਂ ਤੁਹਾਡਾ ਸੰਗ ਨਹੀਂ ਛੱਡਾਂਗਾ। ਭਾਈ ਮਰਦਾਨਾ ਜੀ ਆਪਣੇ ਮਨ ਵਿੱਚ ਸੋਚਦੇ ਆ ਕਿ ਜੇ ਗੁਰੂ ਸਾਹਿਬ ਇਹ ਸਮਾਧੀ ਵਿੱਚ ਚਲੇ ਗਏ, ਫਿਰ ਮੇਰਾ ਗੁਜ਼ਾਰਾ ਕਿਵੇਂ ਹੋਵੇਗਾ? ਸੰਗਤ ਜੀ, ਇਹ ਕੁਦਰਤੀ ਹੈ ਕਿ ਕੋਈ ਭੁੱਖ ਜ਼ਿਆਦਾ ਲੱਗਦੀ ਹੈ ਤੇ ਕਈਆਂ ਨੂੰ ਭੁੱਖ ਬਹੁਤ ਘੱਟ ਲੱਗਦੀ ਹੈ। ਭਾਈ ਮਰਦਾਨਾ ਜੀ ਆਪਣੇ ਮਨ ਵਿੱਚ ਸੋਚ ਲੈਂਦੇ ਨੇ, ਜੇ ਕਿ ਗੁਰੂ ਮਹਾਰਾਜ ਜੀ ਆਪਣੀਆਂ ਅੱਖਾਂ ਖੋਲ੍ਹਣ, ਮੈਂ ਗੁਰੂ ਸਾਹਿਬ ਨੂੰ ਨਾਲ ਨਾਲ ਆਗਿਆ ਮੰਗ ਲੈਣੀ ਹੈ, ਮੇਰਾ ਇੰਨਾ ਗੁਜ਼ਾਰਾ ਨਹੀਂ ਚੱਲਣਾ ਹੈ, ਤਾਂ ਤੂੰ ਬਾਹਰ ਵੀ ਨਹੀਂ ਗਏ ਆ ਤੇ ਮੈਂ ਇਹੋ ਹੀ ਆਗਿਆ ਮੰਗ ਲੈਣੀ ਹੈ। ਹੁਣ ਭਾਈ ਮਰਦਾਨਾ ਜੀ ਨੇ ਬਹੁਤ ਔਖਾ ਸਮਾਂ ਗਿਆ। ਭਾਈ ਮਰਦਾਨਾ ਜੀ ਮਨ ਵਿੱਚ ਇਹ ਸੋਚਦੇ ਨੇ, ਨਾ ਤਾਂ ਮੈਂ ਰਹਿ ਸਕਦਾ ਤੇ ਨਾ ਹੀ ਮੈਂ ਗੁਰੂ ਸਾਹਿਬ ਨੂੰ ਛੱਡ ਕੇ ਜਾ ਸਕਦਾ ਹਾਂ। ਬਿਨਾਂ ਪ੍ਰਸ਼ਾਦੇ ਤੇ ਤਾਂ ਬੰਦਾ ਕਦੇ ਵੀ ਰਹਿ ਨਹੀਂ ਸਕਦਾ, ਤੇ ਜੇ ਗੁਰੂ ਮਹਾਰਾਜ ਨੇ ਬਚਨ ਕਿਹਾ ਹੈ ਕਿ ਗੁਰੂ ਜੀ ਮੈਂ ਨਾਲ ਹੀ ਰਵਾਂਗਾ, ਤਾਂ ਉਹ ਬਚਨ ਤੋੜ ਕੇ ਜਾਣ ਨੂੰ ਦਿਲ ਵੀ ਨਹੀਂ ਕਰਦਾ। ਭਾਈ ਮਰਦਾਨਾ ਜੀ ਚਾਹੁੰਦੇ ਹਨ ਕਿ ਹੁਣ ਅਸੀਂ ਸੁਲਤਾਨਪੁਰ ਚੱਲ ਜਾਈਏ, ਪਰ ਉਹ ਕਰ ਨਹੀਂ ਸਕਦੇ। ਗੁਰੂ ਸਾਹਿਬ ਨੇ 2 ਦਿਨ ਸਮਾਧੀ ਵਿੱਚ ਹੋ ਚੁੱਕੇ ਨੇ। ਦੂਜੇ ਦਿਨ ਦੀ ਰਾਤ ਵੀ ਬੀਤ ਗਈ ਤੇ ਹੁਣ ਤੀਜਾ ਦਿਨ ਚੜ੍ਹ ਗਿਆ। ਤੀਜੇ ਦਿਨ ਗੁਰੂ ਸਾਹਿਬ ਨੇ ਆਪਣੇ ਨੇਤਰ ਖੋਲ੍ਹੇ। ਗੁਰੂ ਜੀ ਨੂੰ ਪਤਾ ਸੀ ਕਿ ਭਾਈ ਮਰਦਾਨਾ ਜੀ ਦੇ ਮਨ ਵਿੱਚ ਕੀ ਗੱਲ ਚੱਲ ਰਹੀ ਹੈ। ਗੁਰੂ ਜੀ ਬਹੁਤ ਪਿਆਰ ਨਾਲ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨੇ, ਤੇਰਾ ਚਿਹਰਾ ਇੰਨਾ ਕਿਉਂ ਮੁਰਝਾਇਆ ਹੋਇਆ ਹੈ? ਉਹਨਾਂ 3 ਦਿਨ ਹੋ ਚੁੱਕੇ ਸੀ, ਭਾਈ ਮਰਦਾਨਾ ਜੀ ਨੇ ਕੁਝ ਵੀ ਨਹੀਂ ਛਕਿਆ, ਚਿਹਰਾ ਤਾਂ ਮੁਰਝਾਉਣਾ ਹੀ ਸੀ। ਭਾਈ ਮਰਦਾਨਾ ਜੀ ਗੁਰੂ ਸਾਹਿਬ ਦੇ ਬਚਨ ਸੁਣ ਕੇ ਬਹੁਤ ਕਾਹਲੀ ਨਾਲ ਕਹਿਣ ਲੱਗੇ, ਗੁਰੂ ਜੀ ਤੁਹਾਨੂੰ ਨਹੀਂ ਭੁੱਖ ਲੱਗਦੀ ਤੇ ਨਾ ਹੀ ਪਿਆਸ ਲੱਗਦੀ ਹੈ, ਤੁਹਾਡੇ ਲੱਗੇ ਵੀ ਕਿਉਂ? ਸਾਰੀ ਧਰਤੀ ਤਾਂ ਤੁਸੀਂ ਹੀ ਸਾਜੀ ਹੈ। ਮਹਾਰਾਜ ਤਾਂ ਰੱਬ ਹੋ, ਪਰ ਮੇਰਾ ਸਰੀਰ ਤਾਂ ਬੰਦਾ ਹੈ। ਗੁਰੂ ਨਾਨਕ ਦੇਵ ਜੀ ਤਾਂ ਮਨੁੱਖ ਸਰੀਰ ਵਿੱਚ ਹੈ ਰੱਬ ਨੇ। ਮਰਦਾਨਾ ਜੀ ਫਿਰ ਕਹਿ ਕੇ, ਗੁਰੂ ਜੀ ਮੇਰੇ ਕੱਪੜੇ ਤਾਂ ਬਿਨਾਂ ਅੰਨ ਤੇ ਬਿਨਾਂ ਕਿਵੇਂ ਹੀ ਗੁਜ਼ਾਰਾ ਚੱਲੇਗਾ? ਗੁਰੂ ਜੀ ਨੇ ਤਾਂ ਨੇਤਰ ਬੰਦ ਕਰਕੇ ਬੈਠ ਜਾਂਦੇ ਹੋ, ਤਾਂ ਮੈਨੂੰ ਤਾਂ ਦੱਸੋ ਕਿ ਮੈਂ ਕਿੱਥੇ ਜਾ ਕੇ ਖਾਵਾਂ? ਭਾਈ ਮਰਦਾਨਾ ਜੀ ਕਹਿ ਕੇ, ਮਹਾਰਾਜ ਜੇ ਤੁਹਾਨੂੰ ਆਪਣੇ ਨਾਲ ਰੱਖਣਾ ਹੈ, ਮੈਨੂੰ ਜੇ ਭੁੱਖ ਲੱਗਦੀ ਹੈ ਤਾਂ ਉਸ ਨੂੰ ਵੀ ਦੂਰ ਕਰੋ। ਗੁਰੂ ਨਾਨਕ ਦੇਵ ਜੀ ਤਾਂ ਮਨੁੱਖ ਸਰੀਰ ਵਿੱਚ ਰੱਬ ਨੇ। ਮਰਦਾਨਾ ਜੀ ਫਿਰ ਕਹਿ ਕੇ, ਗੁਰੂ ਜੀ ਮੇਰੇ ਕੱਪੜੇ ਤਾਂ ਬਿਨਾਂ ਅੰਨ ਤਾਂ ਬਿਨਾਂ ਕਿਵੇਂ ਗੁਜ਼ਾਰਾ ਚੱਲੇਗਾ? ਗੁਰੂ ਜੀ ਤੁਸੀਂ ਤਾਂ ਨੇਤਰ ਬੰਦ ਕਰਕੇ ਬੈਠ ਜਾਂਦੇ ਹੋ।
ਤਾਂ ਮੈਨੂੰ ਤਾਂ ਦੱਸ ਦਿਓ ਕਿ ਮੈਂ ਕਿੱਥੇ ਜਾ ਕੇ ਖਾਵਾਂ। ਪਰ ਮਰਦਾਨਾ ਜੀ ਨੇ ਕਿਹਾ, ਮਹਾਰਾਜ, ਜੇ ਤੁਹਾਨੂੰ ਆਪਣੇ ਨਾਲ ਮੈਨੂੰ ਰੱਖਣਾ ਹੈ ਤੇ ਮੈਨੂੰ ਜੇ ਭੁੱਖ ਲੱਗਦੀ ਹੈ ਤਾਂ ਉਸ ਨੂੰ ਵੀ ਦੂਰ ਕਰੋ। ਮੈਂ 3 ਦਿਨ ਤੋਂ ਕੁਝ ਵੀ ਨਹੀਂ ਖਾਧਾ, ਮੈਨੂੰ ਤਾਂ ਇਹੋ ਲੱਗ ਰਿਹਾ ਕਿ ਮੈਂ ਕਮਜ਼ੋਰ ਹੋ ਗਿਆ, ਤਾਂ ਮੈਨੂੰ ਹੁਣੇ ਵੀ ਪੁੱਛ ਰਹੇ ਹੋ ਕਿ ਮੇਰਾ ਚਿਹਰਾ ਕਿਉਂ ਮੁਰਝਾਇਆ ਹੈ। ਮਹਾਰਾਜ, ਜੇ ਤੂੰ ਇਹੀ ਕਾਰਨ ਹੈ ਤੇ ਮੇਰਾ ਤੁਹਾਡਾ ਗੁਜ਼ਾਰਾ ਨਹੀਂ ਚੱਲਣਾ, ਫਿਰ ਸਾਡੀ ਕਦੇ ਵੀ ਨਿਭ ਨਹੀਂ ਸਕਦੀ। ਸੰਗਤ ਜੀ, ਇਹ ਗੱਲ ਹੈ ਜਦ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਹਿਲੀ ਵਾਰ ਕੀਰਤਨ ਕਰਨ ਲੱਗੇ ਤੇ ਪਹਿਲੀ ਵਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੂਰਤ 2 ਦਿਨ ਵਾਸਤੇ ਜੁੜ ਗਈ। ਫਿਰ ਭਾਈ ਮਰਦਾਨਾ ਜੀ ਇਹ ਕਿਹਾ, ਮਹਾਰਾਜ, ਮੇਰਾ ਤਾਂ ਬਹੁਤ ਕਮਜ਼ੋਰ ਹੋ ਗਿਆ ਹੈ ਸਰੀਰ ਤੇ ਦੂਜਾ ਮੈਨੂੰ ਭੁੱਖ ਬਹੁਤ ਲੱਗੀ ਹੈ। ਭਾਈ ਮਰਦਾਨਾ ਜੀ ਤੇ ਗੁਰੂ ਸਾਹਿਬ ਜੰਗਲ ਵਿੱਚ ਬੈਠੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੜੇ ਪ੍ਰੇਮ ਵਿੱਚ ਆਉਂਦੇ ਨੇ ਤੇ ਗੁਰੂ ਜੀ ਨੂੰ ਪਿਆਰ ਵਿੱਚ ਆ ਕੇ ਕਹਿੰਦੇ ਆ, ਮਰਦਾਨਿਆ, ਸਾਡੀ ਗੱਲ ਸੁਣ, ਜੇ ਤੂੰ ਸਾਡੇ ਨਾਲ ਰਹਿਣਾ ਹੈ ਤਾਂ ਤੈਨੂੰ ਇੱਦਾਂ ਹੀ ਕਰਨਾ ਹੋਵੇਗਾ। ਤੈਨੂੰ 2 ਦਿਨ ਪ੍ਰਸ਼ਾਦਾ ਨਹੀਂ ਮਿਲਿਆ, ਇਹ ਵੀ ਹੋ ਕੇ ਤੈਨੂੰ ਪ੍ਰਸ਼ਾਦਾ ਹਫ਼ਤਾ ਹਫ਼ਤਾ ਵੀ ਨਾ ਮਿਲੇ। ਸੰਗਤ ਜੀ, ਭਾਈ ਮਰਦਾਨਾ ਜੀ ਦੀ ਭੁੱਖ ਕਾਰਨ ਬਹੁਤ ਸਾਖੀਆਂ ਨੇ। ਫਿਰ ਉਹ ਭਾਈ ਮਰਦਾਨਾ ਜੀ ਕਹਿੰਦੇ ਆ, ਮਹਾਰਾਜ, ਮੇਰੀ ਗੱਲ ਸੁਣੋ, ਜਾਂ ਤਾਂ ਮੇਰੀ ਭੁੱਖ ਅੰਤਰ ਖਤਮ ਹੀ ਕਰ ਦਿਓ ਜਾਂ ਮੈਨੂੰ ਕੁਝ ਖਾਣ ਦਿਓ। ਇਹ ਦੋ ਗੱਲਾਂ ਪੂਰੀਆਂ ਨਹੀਂ ਹੋ ਫਿਰ ਨਿਭੇਗੀ ਨਹੀਂ। ਗੁਰੂ ਜੀ ਫਿਰ ਕਹਿ ਕੇ, ਭਾਈ ਮਰਦਾਨਾ ਜੀ, ਸਾਡੇ ਨਾਲ ਤਾਂ ਤੈਨੂੰ ਇਹੀ ਰਹਿਣਾ, ਤੈਨੂੰ ਕਈ ਦਿਨ ਜੰਗਲਾਂ ਵਿੱਚ ਵੀ ਕੱਟਣੇ ਪੈਣਗੇ, ਤੈਨੂੰ ਭੁੱਖ ਵੀ ਬਰਦਾਸ਼ਤ ਕਰਨੀ ਪੈਣੀ ਹੈ। ਜੇ ਤੂੰ ਅੰਦਰੋਂ ਖੁਸ਼ ਹੈ ਫਿਰ ਤਾਂ ਸਾਡੇ ਨਾਲ ਰਹਿ, ਜੇ ਤੂੰ ਅੰਦਰੋਂ ਖੁਸ਼ ਨਹੀਂ ਹੈ ਤੇ ਤੂੰ ਜਾ। ਗੁਰੂ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਘਰ ਜਾਣ ਵਾਸਤੇ ਵੀ ਕਹਿ ਦਿੱਤਾ ਕਿ ਜੇ ਤੂੰ ਜਾਣਾ ਹੈ ਤੇ ਮੈਨੂੰ ਛੱਡ ਕੇ ਚਲਾ ਜਾ। ਤਾਂ ਫਿਰ ਭਾਈ ਮਰਦਾਨਾ ਜੀ ਨੇ ਆਪਣੇ ਘਰ ਦਾ ਚੇਤਾ ਆ ਗਿਆ, ਆਪਣੀ ਵਹੁਟੀ, ਆਪਣੇ ਬੱਚਿਆਂ ਦਾ ਚੇਤਾ ਆ ਗਿਆ। ਗੁਰੂ ਮਹਾਰਾਜ ਫਿਰ ਕਹਿ ਕੇ, ਭਾਈ ਮਰਦਾਨਾ ਜੀ, ਜੇ ਤੂੰ ਜਾਣਾ ਚਾਹੁੰਦਾ ਹੈ ਤਾਂ ਚਲੇ ਜਾ, ਤੇਰੀ ਮੈਂ ਖਬਰ ਰੱਖਾਂਗਾ, ਪਰ ਜੇ ਸਾਡੇ ਨਾਲ ਰਹਿਣਾ ਹੈ ਤਾਂ ਤੈਨੂੰ ਭੁੱਖ ਵੀ ਤੇ ਤੈਨੂੰ ਭੁੱਖਾ ਵੀ ਰਹਿਣਾ ਪਵੇਗਾ। ਉਦੋਂ ਫਿਰ ਭਾਈ ਮਰਦਾਨਾ ਜੀ ਕਹਿੰਦੇ ਆ, ਠੀਕ ਹੈ ਮਹਾਰਾਜ, ਮੈਂ ਘਰ ਚਲਾ ਜਾਂਦਾ ਹਾਂ। ਫਿਰ ਗੁਰੂ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਅੱਜ ਤੇਰੇ ਕੋਲ ਰਬਾਬ ਹੈ, ਇਹ ਬੇਬੇ ਨਾਨਕੀ ਜੀ ਦੇ ਘਰ ਰੱਖ ਦੇ। ਬਸ ਫਿਰ ਭਾਈ ਮਰਦਾਨਾ ਜੀ ਦੀ ਨਜ਼ਰ ਮੁੜੀ ਤਾਂ ਉਹ ਕਹਿ ਕੇ, ਸੱਤ ਬਚਨ ਮਹਾਰਾਜ, ਮੈਂ ਰਬਾਬ ਬੇਬੇ ਨਾਨਕੀ ਜੀ ਦੇ ਘਰ ਰੱਖ ਦੇਵਾਂਗਾ। ਭਾਈ ਮਰਦਾਨਾ ਜੀ ਫਿਰ ਚੱਲੇ ਤੇ ਬੇਬੇ ਨਾਨਕੀ ਜੀ ਦੇ ਕੋਲ ਪਹੁੰਚੇ ਨੇ। ਭਾਈ ਮਰਦਾਨਾ ਜੀ ਦਾ ਚਿਹਰਾ ਬਹੁਤ ਹੀ ਮੁਰਝਾਇਆ ਹੋਇਆ ਸੀ। ਜਦ ਬੇਬੇ ਨਾਨਕੀ ਜੀ ਦੇ ਕੋਲ ਪਹੁੰਚਦੇ ਹਨ ਤੇ ਬੇਬੇ ਨਾਨਕੀ ਜੀ ਪਛਾਣ ਲੈਂਦੇ ਹਨ ਕਿ ਇਸ ਦਾ ਚਿਹਰਾ ਕਿਉਂ ਮੁਰਝਾਇਆ ਹੈ? ਬੇਬੇ ਨਾਨਕੀ ਜੀ ਨੇ ਇੱਕ ਪੀੜ੍ਹਾ ਵਿਛਾਇਆ ਤੇ ਬਹੁਤ ਹੀ ਸਤਿਕਾਰ ਨਾਲ ਭਾਈ ਮਰਦਾਨਾ ਜੀ ਨੂੰ ਉੱਥੇ ਬਿਠਾਇਆ। ਬੇਬੇ ਨਾਨਕੀ ਜੀ ਭਾਈ ਮਰਦਾਨਾ ਜੀ ਨੂੰ ਪੁੱਛਦੇ ਹਨ ਕਿ ਇੰਨਾ ਚਿਰ ਲਾ ਆਇਆ ਤੂੰ ਕਿੱਥੇ ਸੀ ਤੇ ਤੂੰ ਇਹ ਰਬਾਬ ਰੱਖੀ ਹੈ, ਇਹ ਬਹੁਤ ਹੀ ਸੋਹਣੀ ਹੈ, ਤੂੰ ਕਿਸੇ ਦੀ ਲੈ ਕੇ ਆਇਆ ਹੈ? ਸੰਗਤ ਜੀ, ਇਹ ਗੱਲ ਉਦੋਂ ਦੀ ਹੈ ਜਦ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੇ ਪਹਿਲੀ ਵਾਰ ਰਬਾਬ ਲੈ ਕੇ ਦਿੱਤੀ। ਬੇਬੇ ਨਾਨਕੀ ਜੀ ਫਿਰ ਉਹਨਾਂ ਨੂੰ ਪੁੱਛਦੇ ਹਨ, ਮਰਦਾਨੇ ਨਾਨਕ ਜੀ ਕਿੱਥੇ ਬੈਠੇ ਹਨ? ਭਾਈ ਮਰਦਾਨਾ ਜੀ ਫਿਰ ਕਹਿੰਦੇ ਆ, ਬੇਬੇ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਛੁੱਟੀ ਲੈ ਕੇ ਆਇਆ ਹਾਂ, ਮੈਂ ਆਪਣੇ ਘਰ ਵਾਪਸ ਚੱਲਿਆ ਹਾਂ। ਮੈਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੁਕਮ ਦਿੱਤਾ ਸੀ ਕਿ ਘਰ ਜਾ ਰਿਹਾ ਹੈ ਤਾਂ ਰਬਾਬ ਬੇਬੇ ਨਾਨਕੀ ਜੀ ਨੂੰ ਦੇ ਦੇਈਂ। ਮੈਂ ਤਾਂ ਆਪਣੇ ਘਰ ਤਲਵੰਡੀ ਵਾਪਸ ਚੱਲਾਂ, ਜੇ ਤੇ ਕੋਈ ਤਲਵੰਡੀ ਵਾਸਤੇ ਸੁਨੇਹਾ ਭੇਜਣਾ ਹੈ ਤਾਂ ਮੈਨੂੰ ਦੱਸ ਦਿਓ। ਜਦ ਬੇਬੇ ਨਾਨਕੀ ਜੀ ਨੇ ਭਾਈ ਮਰਦਾਨਾ ਜੀ ਦੇ ਬਚਨ ਸੁਣੇ, ਬੇਬੇ ਨਾਨਕੀ ਦੀ ਅੱਖਾਂ ਵਿੱਚੋਂ ਹੰਝੂ ਆ ਗਏ। ਬੇਬੇ ਨਾਨਕੀ ਜੀ ਨੇ ਹਿਰਦੇ ਵਿੱਚ ਬਹੁਤ ਦੁੱਖ ਮਹਿਸੂਸ ਕੀਤਾ। ਬੇਬੇ ਨਾਨਕੀ ਜੀ ਦੇ ਅੰਦਰ ਹੀ ਅੰਦਰ ਟੁੱਟ ਗਏ। ਜੈ ਰਾਮ ਜੀ ਨੇ ਕਿਹਾ, ਨਾਨਕੀ ਤੂੰ ਚੁੱਪ ਹੋ ਜਾ, ਭਾਈ ਮਰਦਾਨਾ ਜੀ ਨੂੰ ਕਹਾਂਗੀ ਉਹ ਉਹੀ ਕਰੇਗਾ, ਭਾਈ ਮਰਦਾਨਾ ਜੀ ਨੂੰ ਘਰ ਜਾਣ ਨਹੀਂ ਦੇਣਾ। ਬੇਬੇ ਨਾਨਕੀ ਜੀ ਨੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨੇ ਤੂੰ ਪ੍ਰਣ ਕਰ ਕਿ ਤੂੰ ਮੇਰੇ ਭਰਾ ਨੂੰ ਕਦੀ ਵੀ ਛੱਡ ਕੇ ਨਹੀਂ ਜਾਵੇਂਗਾ, ਤੂੰ ਮੇਰੇ ਭਰਾ ਮੇਰੇ ਗੁਰੂ ਨਾਨਕ ਦੇ ਕੋਲ ਰਹਾਂਗਾ। ਤੇਰੇ ਤਾਂ ਮੈਂ ਸੁੱਖ ਵੀ ਲਿਆ, ਜਿੰਨਾ ਚਿਰ ਗੁਰੂ ਸਾਹਿਬ ਤੇ ਉਨਾ ਚਿਰ ਮੈਂ ਤੇਰੇ ਤੋਂ ਸੁੱਖ ਲਵਾਂਗੀ, ਪਰ ਜੇ ਉਹਨਾਂ ਨੂੰ ਵਿਦੇਸ਼ ਚਲੇ ਜਾਣਾ ਤਾਂ ਫਿਰ ਬਹੁਤ ਔਖਾ ਹੀ ਹੈ। ਭਾਈ ਜੈ ਰਾਮ ਜੀ ਕਹਿੰਦੇ ਆ, ਨਾਨਕੀ ਗੁਰੂ ਸਾਹਿਬ 'ਤੇ ਭਰੋਸਾ ਰੱਖ, ਬੈਰਾਗ ਕਿਉਂ ਕਰ ਰਹੀ ਆ? ਭਾਈ ਜੈ ਰਾਮ ਜੀ ਕਿਹਾ, ਰੋਜ਼ ਤੈਨੂੰ ਸਮਝਾਉਂਦੀ ਹਾਂ ਕਿ ਅੱਜ ਤੂੰ ਹੀ ਧੀਰਜ ਛੱਡਤਾ, ਮੇਰੇ ਤੇ ਵੀ ਭੇਤ ਗੁਰੂ ਸਾਹਿਬ ਦਾ ਤੂੰ ਹੀ ਜਾਣਦੀ ਆ। ਆਪਣੇ ਦਿਲ ਵਿੱਚ ਗੁਰੂ ਸਾਹਿਬ ਦਾ ਆਸਰਾ ਰੱਖੀ, ਬਾਕੀ ਤੂੰ ਬਿਲਕੁਲ ਵੀ ਫਿਕਰ ਨਾ ਕਰ, ਆਪਾਂ ਕੋਈ ਉਪਾਅ ਕਰਦੇ ਹਾਂ, ਭਾਈ ਮਰਦਾਨਾ ਜੀ ਨੂੰ ਵਾਪਸ ਨਹੀਂ ਜਾਣ ਦਿਆਂਗੇ। ਭਾਈ ਜੈ ਰਾਮ ਜੀ ਨੇ ਭਾਈ ਮਰਦਾਨੇ ਨੂੰ ਪੁੱਛਦੇ ਹਨ, ਮਰਦਾਨਿਆ ਤੂੰ ਉਦਾਸ ਕਿਉਂ ਹੋ ਗਿਆ, ਤੂੰ ਗੁਰੂ ਸਾਹਿਬ ਨੂੰ ਕਿਉਂ ਛੱਡ ਕੇ ਆਇਆ? ਬੇਬੇ ਨਾਨਕੀ ਜੀ ਨੇ ਕਿਹਾ, ਭਾਈ ਜੈ ਰਾਮ ਜੀ ਤੁਸੀਂ ਪੁੱਛੋ ਭਾਈ ਮਰਦਾਨਾ ਕਿਉਂ ਛੱਡ ਕੇ ਆਇਆ ਗੁਰੂ ਸਾਹਿਬ ਨੂੰ। ਫਿਰ ਭਾਈ ਮਰਦਾਨਾ ਜੀ ਨੇ ਕਿਹਾ, ਭਾਈ ਜੈ ਰਾਮ ਜੀ ਸੁਣ ਲਓ ਕਿ ਮੈਂ ਗੁਰੂ ਜੀ ਨੂੰ ਕਿਉਂ ਛੱਡ ਕੇ ਆਇਆ। ਗੁਰੂ ਸਾਹਿਬ ਹੈ ਅਵਤਾਰੀ, ਗੁਰੂ ਸਾਹਿਬ ਨੇ ਖੁਦ ਪਰਮਾਤਮਾ ਤੇ ਮੈਂ ਇੱਕ ਸਧਾਰਨ ਮਨੁੱਖ ਹਾਂ। ਗੁਰੂ ਜੀ ਨੂੰ ਤਾਂ 2 ਦਿਨ ਹੋ ਚੁੱਕੇ ਨੇ ਸਮਾਧੀ ਵਿੱਚ, ਗੁਰੂ ਜੀ ਨੇ ਕੁਝ ਵੀ ਨਹੀਂ ਛਕਿਆ ਤੇ ਕੁਝ ਵੀ ਨਹੀਂ ਪੀਤਾ ਤੇ ਮੈਂ ਵੀ ਕੁਝ ਵੀ ਨਹੀਂ ਛਕਿਆ। ਮੇਰਾ ਤਾਂ ਮਨੁੱਖੀ ਸਰੀਰ ਹੈ, ਮੈਨੂੰ ਤਾਂ ਭੁੱਖ ਲੱਗਦੀ ਹੈ, ਭੋਜਨ ਤੋਂ ਬਿਨਾਂ ਮੈਂ ਬਿਲਕੁਲ ਵੀ ਨਹੀਂ ਰਹਿ ਸਕਦਾ। ਗੁਰੂ ਜੀ ਨੂੰ ਨਾ ਭੁੱਖ ਲੱਗਦੀ ਤੇ ਨਾ ਹੀ ਪਿਆਸ ਲੱਗਦੀ, ਮੇਰਾ ਕਿਵੇਂ ਗੁਜ਼ਾਰਾ ਚੱਲੇਗਾ?
ਗੁਰੂ ਮਹਾਰਾਜ ਕਿਸੇ ਨਗਰ ਵਿੱਚ ਬੈਠੇ ਜਾਂ ਸ਼ਹਿਰ ਵਿੱਚ ਤਾਂ ਮੇਰਾ ਗੁਜ਼ਾਰਾ ਚੱਲ ਵੀ ਸਕਦਾ ਆ, ਮੈਂ ਕਿਤੇ ਰੋਟੀ ਮੰਗ ਕੇ ਖਾ ਲੈਂਦਾ, ਪਰ ਗੁਰੂ ਜੀ ਤਾਂ ਜੰਗਲ ਵਿੱਚ ਬੈਠੇ ਨੇ, ਉੱਥੇ ਖਾਣ ਦਾ ਬਿਲਕੁਲ ਵੀ ਪ੍ਰਬੰਧ ਨਹੀਂ ਹੈ। ਭਾਈ ਜੈ ਰਾਮ ਜੀ ਮਰਦਾਨਾ ਜੀ ਨੂੰ ਬੜਾ ਮਨਾਉਂਦੇ ਆ ਕਿ ਤੂੰ ਗੁਰੂ ਜੀ ਨੂੰ ਛੱਡ ਕੇ ਨਾ ਜਾ। ਸਾਧ ਸੰਗਤ ਜੀ, ਗੱਲ ਤਕਦੀਰ ਦੀ ਹੈ, ਇਹ ਪਰਮਾਤਮਾ ਵੱਲੋਂ ਪਹਿਲਾਂ ਹੀ ਲਿਖਿਆ ਗਿਆ ਸੀ। ਇਹ ਸਭ ਲੇਖ ਸੀ ਕਿ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨਾਲ ਰਹਿਣਾ ਹੈ। ਜਿਸ ਨੂੰ ਰੱਬ ਪਿਆਰੇ ਆਪਣੇ ਨਾਲ ਰੱਖਣ ਤੇ ਉਸ ਨੂੰ ਰੱਖ ਲੈਂਦੇ ਨੇ, ਤੇ ਜਿਸ ਨੂੰ ਨਹੀਂ ਰੱਖਣਾ ਉਸ ਨਾਲ ਰਹਿ ਵੀ ਨਹੀਂ ਸਕਦੇ। ਜੈ ਰਾਮ ਜੀ ਕਿਹਾ, ਮਰਦਾਨਿਆ ਗੱਲ ਸੁਣ, ਜਿੰਨਾ ਟਾਈਮ ਗੁਰੂ ਸਾਹਿਬ ਜੰਗਲ ਵਿੱਚ ਨੇ ਓਨਾ ਟਾਈਮ ਕੋਲ ਆਇਆ ਕਰ, 2 ਟਾਈਮ ਪ੍ਰਸ਼ਾਦਾ ਛਕ ਜਿਆ ਕਰ, ਪਰ ਤੂੰ ਆਪਣੇ ਘਰ ਨਾ ਜਾ। ਸਾਧ ਸੰਗਤ ਜੀ, ਕਮਾਲ ਦੀ ਗੱਲ ਹੈ, ਜਿਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਵਾਸਤੇ ਸਾਰੀ ਦੁਨੀਆ ਦਿਨ ਰਾਤ ਤਰਸਦੀ ਹੈ, ਕਈ ਕਈ ਸਾਲ ਉਹਨਾਂ ਦਾ ਇੰਤਜ਼ਾਰ ਕਰਦੀ ਹੈ ਕਿ ਉਹਨਾਂ ਦੇ ਦਰਸ਼ਨ ਹੋ ਜਾਣ, ਅੱਜ ਉਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਭਾਈ ਮਰਦਾਨਾ ਜੀ ਵਾਪਸ ਆ ਗਏ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਦੀ ਕਦਰ ਹੈ, ਪਰ ਜੇ ਉਹਨਾਂ ਨੂੰ ਭੁੱਖ ਹੈ ਉਹ ਅੱਗੇ ਆ ਗਈ। ਭਾਈ ਜੈ ਰਾਮ ਜੀ ਨੇ ਕਿਹਾ, ਜੇ ਤਾਂ ਤੂੰ ਸਾਡੇ ਕੋਲ ਆ ਕੇ ਪ੍ਰਸ਼ਾਦਾ ਛਕਦਾ ਹਾਂ, ਤੂੰ ਸਾਡੇ ਕੋਲ ਮਾਇਆ ਲਿਆ ਕਰ, ਕਿਤੇ ਵੀ ਨਾ ਜਾ, ਛਕ ਕੇ ਜਾ, ਪਰ ਤੂੰ ਕਿਤੇ ਵੀ ਜਾ ਕੇ ਗੁਰੂ ਨਾਨਕ ਦੇਵ ਜੀ ਨੂੰ ਛੱਡ ਕੇ ਨਾ ਜਾਈਂ। ਸਾਧ ਸੰਗਤ ਜੀ, ਇਹ ਪਰਮੇਸ਼ਰ ਦੀ ਖੇਡ ਹੈ। ਭਾਈ ਮਰਦਾਨਾ ਜੀ ਨੇ ਇੰਨੀ ਗੱਲ ਸੁਣ ਕੇ ਹੀ ਖੁਸ਼ ਹੋ ਗਏ ਕਿ ਮੈਨੂੰ 2 ਟਾਈਮ ਪ੍ਰਸ਼ਾਦਾ ਮਿਲ ਜਾਏਗਾ ਤੇ ਕਦੇ-ਕਦੇ ਮਾਇਆ ਵੀ ਦੇ ਦੇਣਗੇ ਤੇ ਮੈਂ ਵੀ ਛਕ ਲਵਾਂਗਾ। ਭਾਈ ਮਰਦਾਨਾ ਜੀ ਨੇ ਕਿਹਾ, ਬੇਬੇ ਜੀ, ਭਾਈ ਜੈ ਰਾਮ ਜੀ, ਮੈਂ ਤੁਹਾਡੀ ਗੱਲ ਮੰਨ ਲੈਂਦਾ ਹਾਂ, ਮੈਂ ਆਪਣੇ ਘਰ ਵਾਪਸ ਨਹੀਂ ਜਾਂਦਾ। ਬੇਬੇ ਨਾਨਕੀ ਜੀ ਤੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ ਰਾਤ ਕਾਫੀ ਪੈ ਗਈ ਹੈ, ਜੇ ਤੂੰ ਅੱਜ ਹੀ ਇੱਥੇ ਰਹਿ ਲੈ ਤੇ ਕੱਲ੍ਹ ਸਵੇਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਚਲਾ ਜਾਈਂ। ਸੋ ਬੜੇ ਦਿਨਾਂ ਬਾਅਦ ਭਾਈ ਮਰਦਾਨਾ ਜੀ ਨੂੰ ਪ੍ਰਸ਼ਾਦਾ ਮਿਲਿਆ। ਰਾਤੀ ਭਾਈ ਮਰਦਾਨਾ ਜੀ ਪ੍ਰਸ਼ਾਦਾ ਛਕ ਗਏ, ਬਹੁਤ ਆਰਾਮ ਨਾਲ ਸੌਂ ਗਏ। ਜਦ ਸਵੇਰ ਹੋਈ, ਭਾਈ ਮਰਦਾਨਾ ਜੀ ਨੇ ਕਿਹਾ, ਠੀਕ ਹੈ, ਮੈਂ ਚੱਲਦਾ ਹਾਂ, ਗੁਰੂ ਜੀ ਦੇ ਕੋਲ ਜਾਵਾਂ। ਭਾਈ ਜੈ ਰਾਮ ਜੀ ਨੇ ਕਿਹਾ, ਮਰਦਾਨਿਆ ਰੁਕ ਜਾ, ਸਵੇਰੇ ਪ੍ਰਸ਼ਾਦਾ ਛਕ ਕੇ ਜਾਈਂ, ਫਿਰ ਤੈਨੂੰ ਪਤਾ ਨਹੀਂ ਕਦੋਂ ਪ੍ਰਸ਼ਾਦਾ ਮਿਲੇਗਾ। ਭਾਈ ਮਰਦਾਨਾ ਜੀ ਨੇ ਬਚਨ ਮੰਨ ਲਿਆ ਤੇ ਰੱਜ ਕੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਭਾਈ ਮਰਦਾਨਾ ਜੀ ਗੁਰੂ ਜੀ ਦੇ ਕੋਲ ਚਲੇ ਗਏ। ਸੰਗਤ ਜੀ, ਵੇਖ ਲਓ ਕਿਵੇਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨੂੰ ਛੱਡ ਕੇ ਵਾਪਸ ਆ ਗਏ ਕਿ ਮੈਂ ਘਰੇ ਵਾਪਸ ਜਾਣਾ ਹੀ ਹੈ। ਪਰ ਸਾਧ ਸੰਗਤ ਜੀ, ਜਿਸ ਨੂੰ ਗੁਰੂ ਸਾਹਿਬ ਨੇ ਆਪਣੇ ਕੋਲ ਰੱਖਣਾ ਹੈ ਉਸ ਨੂੰ ਗੁਰੂ ਸਾਹਿਬ ਕਦੇ ਵੀ ਦੂਰ ਨਹੀਂ ਹੋਣ ਦਿੰਦੇ। ਸੋ ਜਦ ਭਾਈ ਮਰਦਾਨਾ ਜੀ ਗੁਰੂ ਸਾਹਿਬ ਕੋਲ ਆਉਂਦੇ ਹਨ, ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਨਾਨਕ ਦੇਵ ਜੀ ਦੇ ਕੋਲ ਬੈਠ ਗਏ।
ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਵੇਖਿਆ। ਉਹਨਾਂ ਨੇ ਕਿਹਾ, ਮਰਦਾਨੇ, ਤੂੰ ਇਹ ਰਬਾਬ ਕਿਉਂ ਲੈ ਕੇ ਆਇਆ? ਤੈਨੂੰ ਕਿਹਾ ਸੀ ਕਿ ਰਬਾਬ ਬੇਬੇ ਨਾਨਕੀ ਨੂੰ ਦੇ ਆਈਂ। ਭਾਈ ਮਰਦਾਨਾ ਜੀ ਨੇ ਕਿਹਾ, ਮਹਾਰਾਜ, ਮੈਂ ਰਬਾਬ ਹੀ ਰੱਖਣ ਗਿਆ ਸੀ, ਪਰ ਮੈਨੂੰ ਉੱਥੇ ਬੇਬੇ ਨਾਨਕੀ ਜੀ ਦੇ ਦਰਸ਼ਨ ਹੋ ਗਏ ਸੀ। ਜੇ ਮੈਂ ਉਹਨਾਂ ਨੂੰ ਕਹਿੰਦਾ ਕਿ ਮੈਂ ਤਲਵੰਡੀ ਵਾਪਸ ਚੱਲਾਂ, ਮੈਂ ਗੁਰੂ ਸਾਹਿਬ ਨੂੰ ਛੱਡ ਆਇਆ, ਉਹ ਬੇਬੇ ਜੀ ਬਹੁਤ ਬੈਰਾਗ ਨਾਲ ਬੋਲੀ, ਮਹਾਰਾਜ, ਮੈਂ ਸਦਾ ਲਈ ਨਹੀਂ ਆਇਆ। ਜਿੰਨਾ ਚਿਰ ਤਾਂ ਸੁਲਤਾਨਪੁਰ ਦੇ ਲਾਗੇ ਹੋ, ਸਿਰਫ ਓਨਾ ਚਿਰ ਮੈਂ ਨਾਲ ਰਹਾਂਗਾ। ਜਿੰਨਾ ਚਿਰ ਤਾਂ ਸੁਲਤਾਨਪੁਰ ਦੇ ਲਾਗੇ, ਓਨਾ ਚਿਰ ਬੇਬੇ ਨਾਨਕੀ ਦੇ ਘਰ ਪ੍ਰਸ਼ਾਦਾ ਛਕ ਆਵਾਂਗਾ। ਇਹ ਬਚਨ ਨਹੀਂ ਕਿ ਤੂੰ ਗੁਰੂ ਸਾਹਿਬ ਦੀ ਸੇਵਾ ਕਰ ਤੇ ਪ੍ਰਸ਼ਾਦਾ ਸਾਡੇ ਘਰ ਆ ਕੇ ਛਕ। ਗੁਰੂ ਜੀ, ਜਿਹੜੇ ਮੈਂ ਕੱਪੜੇ ਪਾਏ ਨੇ, ਇਹ ਜੀਜਾ ਜੀ ਦੇ ਨੇ। ਗੁਰੂ ਜੀ ਨੇ ਤੁਹਾਡੀ ਭੈਣ ਜੀ ਨੇ ਸੰਦੇਸ਼ਾ ਭੇਜਿਆ ਕਿ ਬੇਬੇ ਨਾਨਕੀ ਜੀ ਤੁਹਾਨੂੰ ਘਰ ਸੱਦ ਰਹੇ ਨੇ। Guru Nanak Dev ਜੀ ਨੇ ਮਹਿਸੂਸ ਕੀਤਾ ਕਿ ਭਾਈ ਮਰਦਾਨਾ ਜੀ ਨੂੰ ਬੇਬੇ ਨਾਨਕੀ ਤੋਂ ਪੈਸੇ ਨਹੀਂ ਲੈਣੇ ਸੀ। ਗੁਰੂ ਜੀ ਨੇ ਮਰਦਾਨਾ ਜੀ ਨੂੰ ਕਿਹਾ, ਮਰਦਾਨੇ, ਤੂੰ ਆਪਣਾ ਸੁਭਾਅ ਹੀ ਨਾ ਛੱਡਿਆ। ਗੁਰੂ ਜੀ ਨੇ ਕਿਹਾ, ਮਰਦਾਨਿਆ, ਜਾ ਵਾਪਸ ਜਾ ਤੇ ਮਾਇਆ ਬੇਬੇ ਨਾਨਕੀ ਜੀ ਨੂੰ ਵਾਪਸ ਕਰ ਦੇ। ਇਹ ਮਾਇਆ ਨੂੰ ਤੂੰ ਆਪਣੇ ਹੱਥ ਵਿੱਚ ਨਾ ਰੱਖ, ਜਾ ਵਾਪਸ ਕਰਕੇ ਆ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ, ਗੁਰੂ ਸਾਹਿਬ, ਮੈਂ ਝੂਠ ਨਹੀਂ ਬੋਲਦਾ। ਮੈਂ ਬੇਬੇ ਜੀ ਦੇ ਕੋਲ ਆਪ ਪੈਸੇ ਨਹੀਂ ਮੰਗੇ, ਉਹਨਾਂ ਮੈਨੂੰ ਆਪ ਹੀ ਦੇ ਦਿੱਤੇ। ਬੇਬੇ ਜੀ ਦੇ ਹਿਰਦੇ ਵਿੱਚ ਪ੍ਰੇਮ ਕੀਤਾ ਤਾਂ ਉਹਨਾਂ ਨੇ ਮੈਨੂੰ ਮਾਇਆ ਦਿੱਤੀ। ਉਹਨਾਂ ਨੇ ਕਿਹਾ ਕਿ ਤੁਹਾਨੂੰ ਜੇ ਨਹੀਂ ਸਹੀ ਲੱਗਦਾ ਤੇ ਮੈਂ ਵਾਪਸ ਦੇ ਆਉਣਾ ਹਾਂ। ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਵਿੱਚ ਬੇਹੱਦ ਸ਼ਰਧਾ ਹੈ Guru Nanak Dev Ji ਦੇ ਪ੍ਰਤੀ। ਜਦ ਵੀ ਭਾਈ ਮਰਦਾਨਾ ਜੀ ਗੁਰੂ ਸਾਹਿਬ ਨੂੰ ਵੇਖਦੇ ਨੇ ਤੇ ਹਮੇਸ਼ਾ ਹੀ ਭੁੱਖ ਕਰਕੇ ਵੇਖਦੇ ਨੇ। ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਦੀ ਭੁੱਖ ਮਜ਼ਾਕ ਨਾ ਸਮਝਿਓ। ਜਦ ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਆ, ਉਦੋਂ ਲੋਕਾਂ ਦਾ ਭਲਾ ਹੁੰਦਾ ਆ। ਭਾਈ ਮਰਦਾਨਾ ਜੀ ਗੁਰੂ ਸਾਹਿਬ ਨੂੰ ਕਹਿੰਦੇ ਹਨ ਕਿ ਜੇ ਤਾਂ ਕਹੋਗੇ ਮੈਂ ਨਾਲ ਚੱਲਾਂਗਾ, ਹਰ ਇੱਕ ਵਚਨ ਨੂੰ ਮੰਨਾਂਗਾ। ਇਹ Guru Nanak Dev ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਉਪਦੇਸ਼ ਦੇਣਾ ਹੈ। ਇਹ ਉਪਦੇਸ਼ ਸਾਰੇ ਧਿਆਨ ਨਾਲ ਸੁਣੋ। ਇਹ ਉਪਦੇਸ਼ ਕੇਵਲ ਭਾਈ ਮਰਦਾਨਾ ਜੀ ਵਾਸਤੇ ਨਹੀਂ ਆ, ਇਹ ਉਪਦੇਸ਼ ਸਾਰਿਆਂ ਵਾਸਤੇ ਹੈ। ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਕਦੇ ਵੀ ਮਨੁੱਖ ਦੀ ਆਸ ਨਹੀਂ ਰੱਖਣੀ ਚਾਹੀਦੀ। ਇੱਕ ਵਾਰ ਬੰਦੇ ਦਾ ਸੁਭਾਅ ਲੈਣ ਵਾਲਾ ਬਣ ਗਿਆ ਤਾਂ ਫਿਰ ਬੰਦਾ ਦੂਜੇ ਤੋਂ ਹੀ ਮੰਗੇਗਾ। ਬੰਦੇ ਦੀ ਤ੍ਰਿਸ਼ਨਾ ਹੋ ਜਾਵੇਗੀ। ਤ੍ਰਿਸ਼ਨਾ ਹੈ ਮੈਨੂੰ ਹੋਰ ਮਿਲੇ, ਹੋਰ ਵੀ ਜ਼ਿਆਦਾ ਮਿਲੇ। Guru Nanak Dev ਜੀ ਨੇ ਕਿਹਾ, ਅੱਜ ਇੱਕ ਤੇ ਆਸ ਹੈ, ਕੱਲ੍ਹ ਦੂਜੇ ਤੇ ਵੀ ਹੋ ਜਾਵੇਗੀ। ਐਵੇਂ ਬੰਦੇ ਵਿੱਚ ਤ੍ਰਿਸ਼ਨਾ ਵਧੇਗੀ। ਗੁਰੂ ਸਾਹਿਬ ਨੇ ਕਿਹਾ, ਤੈਨੂੰ ਇੱਕ ਗੱਲ ਸੱਚੀ ਦੱਸਾਂ, ਬੰਦੇ ਨੂੰ ਰੱਜ ਕਦੇ ਵੀ ਨਹੀਂ ਆਉਣਾ। ਬੰਦੇ ਨੇ ਜੇ ਦੂਜੇ ਕੋਲ ਲੈ ਲਿਆ ਤਾਂ ਬੰਦੇ ਨੇ ਤੀਜੇ ਦੇ ਕੋਲ ਚਲੇ ਜਾਣਾ।
ਜੇ ਸਾਡੇ ਮਨੁੱਖ ਤੇ ਆਸ ਰੱਖਣ ਵਾਲਾ ਸੁਭਾਅ ਬਣ ਗਿਆ, ਫਿਰ ਬੰਦਾ ਅੱਗੇ ਤੋਂ ਅੱਗੇ ਮੰਗੀ ਜਾਂਦਾ ਹੈ। ਗੁਰੂ ਜੀ ਨੇ ਕਿਹਾ, ਮਰਦਾਨੇ, ਇਹ ਕੰਮ ਤੂੰ ਬਹੁਤ ਦੁਖੀ ਹੋਵੇਂਗਾ। ਤ੍ਰਿਸ਼ਨਾ ਕਰਕੇ ਜਿਸ ਬੰਦੇ ਤੋਂ ਵੀ ਮੰਗੇਗਾ, ਉਸ ਦੀ ਅਧੀਨ ਹੋ ਜਾਏਗਾ। ਮਰਦਾਨਿਆ, ਜੇ ਤੂੰ ਆਸ ਰੱਖਣੀ ਹੈ ਤਾਂ ਕੇਵਲ ਵਾਹਿਗੁਰੂ ਤੇ ਆਸ ਰੱਖ, ਹੋਰ ਕਿਤੇ ਵੀ ਆਸ ਨਾ ਰੱਖ। ਜੇ ਤੂੰ ਪਰਮਾਤਮਾ ਤੇ ਆਸ ਰੱਖੇਗਾ, ਤੇਰੀ ਤ੍ਰਿਸ਼ਨਾ ਦੂਰ ਹੋ ਜਾਏਗੀ। ਜੇ ਕਿਸੇ ਦੀ ਤ੍ਰਿਸ਼ਨਾ ਬੁਝੀ ਹੈ ਤੇ ਤ੍ਰਿਸ਼ਨਾ ਪਰਮਾਤਮਾ ਨੇ ਹੀ ਬੁਝਾਈ ਹੈ। ਸਾਧ ਸੰਗਤ ਜੀ, ਇਹ ਸਾਖੀ ਤੋਂ ਸਾਨੂੰ ਇਹੀ ਸਮਝ ਆਉਂਦੀ ਹੈ ਕਿ ਗੁਰੂ ਦੇ ਨਾਲ ਰਹਿਣਾ ਸੌਖਾ ਨਹੀਂ ਹੁੰਦਾ, ਪਰ ਗੁਰੂ ਤੋਂ ਦੂਰ ਹੋ ਜਾਣਾ ਹੋਰ ਵੀ ਔਖਾ ਹੁੰਦਾ ਹੈ। ਭਾਈ ਮਰਦਾਨਾ ਜੀ ਦੀ ਭੁੱਖ ਸਿਰਫ ਸਰੀਰ ਦੀ ਭੁੱਖ ਨਹੀਂ ਸੀ, ਉਹ ਇੱਕ ਇਮਤਿਹਾਨ ਸੀ ਭਰੋਸੇ ਦਾ, ਧੀਰਜ ਦਾ ਅਤੇ ਸਮਰਪਣ ਦਾ। ਸਾਧ ਸੰਗਤ ਜੀ, ਜੇ ਅੱਜ ਸਾਡੇ ਜੀਵਨ ਵਿੱਚ ਵੀ ਕੋਈ ਕਠਿਨ ਸਮਾਂ ਆਇਆ ਹੋਇਆ, ਭੁੱਖ ਹੋਵੇ, ਦੁੱਖ ਹੋਵੇ ਜਾਂ ਪਰਖ, ਤਾਂ ਇਹ ਸਮਝ ਲਵੋ ਕਿ ਵਾਹਿਗੁਰੂ ਸਾਨੂੰ ਤਿਆਗ ਨਹੀਂ ਰਿਹਾ, ਉਹ ਸਾਨੂੰ ਤਿਆਰ ਕਰ ਰਿਹਾ ਹੈ। ਆਓ ਅੰਤ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਸਾਨੂੰ ਮਨੁੱਖਾਂ ਦੀ ਨਹੀਂ, ਸਿਰਫ ਵਾਹਿਗੁਰੂ ਤੇ ਆਸ ਰੱਖਣੀ ਚਾਹੀਦੀ ਹੈ। ਵੀਡੀਓ ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਹੋਰ ਕਿਹੜੀ ਵੀਡੀਓ ਦੇਖਣਾ ਚਾਹੁੰਦੇ ਆ, ਨੀਚੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।